ਤੇ ਇੱਕ ਕਿਸਾਨ ਦੇ ਵੱਲੋਂ ਗੋਬਰ ਗੈਸ ਤੋਂ ਗੰਡੋਇਆਂ ਦੀ ਖੇਤੀ ਕੀਤੀ ਜਾ ਰਹੀ ਹੈ। ਜਿਹੜਾ ਕਿਸਾਨ ਹੈ ਆਪਣੀ ਅੱਛੀ ਜ਼ਿੰਦਗੀ ਜਿਹੜਾ ਬਤੀਤ ਕਰ ਰਿਹਾ ਹੈ। ਇਸ ਦੇ ਵਿੱਚ ਕਿਸਾਨ ਗੋਬਰ ਗੈਸ ਦੇ ਗੋਬਰ ਦੇ ਵਿੱਚੋਂ ਖੇਤੀ ਕਰਦਾ ਹੈ।
ਕਈ ਜਿਹੜੇ ਨੌਜਵਾਨ ਆ ਕਿ ਕੰਮ ਕਰਨਾ ਚਾਹੁੰਦੇ ਆ, ਕੋਈ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲ ਰਿਹਾ। ਕਿ ਤੁਸੀਂ ਸੰਗ ਸ਼ਰਮ ਨਾ ਰੱਖਿਆ ਜੇ ਕਿ ਲੋਕ ਕੀ ਕਹਿਣਗੇ। ਜਦੋਂ ਤੁਹਾਡੇ ਸਿਰ ਕਰਜ਼ਾ ਹੋਊਗਾ, ਤੁਸੀਂ ਸਲਫਾਗ ਜਾਂ ਖਾਂਦੇ ਜੇ ਜਾਂ ਤੁਸੀਂ ਆਪਣਾ ਖੁਦਕੁਸ਼ੀ ਕਰਦੇ ਜੇ, ਉਦੋਂ ਫਿਰ ਪਰਿਵਾਰ ਦਾ ਮਗਰੋਂ ਕੀ ਬਣੂਗਾ ਤੇ ਉਦੋਂ ਲੋਕ ਕੀ ਕਹਿਣਗੇ। ਵੇਖੋ, ਲੋਕਾਂ ਦੀ ਪਰਵਾਹ ਨਾ ਕਰੋ, ਤੁਸੀਂ ਆਪਣਾ ਕੰਮ ਕਰੋ ਮੇਰੇ ਵੀਰ। ਪੈਸਾ ਇਹ 'ਚ ਸਹਾਇਕ ਧੰਦਿਆਂ 'ਚ ਬਹੁਤ ਆ, ਬਹੁਤ ਆਮਦਨ ਆ। ਗੋਹਾ ਲਿਆਣ ਕੇ ਸਾਈਡ ਤੇ ਰੱਖ ਲੈਣਾ ਵਾ, ਉਹਨੂੰ ਪਾਣੀ ਪਾਉਣਾ, ਉਹ 'ਚੋਂ ਮੀਥੇਨ ਗੈਸ ਕੱਢਣੀ ਆ ਕਿ ਜਿਹੜਾ ਗੋਹਾ ਠੰਡਾ ਹੋ ਜੇ। ਫਿਰ ਉਹਨੂੰ ਇੱਦਾਂ ਅਸੀਂ ਤਰਪਾਲ ਵਿਛਾ ਕੇ ਉੱਪਰ ਗੋਹਾ ਪਾ ਕੇ ਉਹਦੇ 'ਚ ਕੈਚੂਏ ਛੱਡ ਕੇ ਤੇ ਫਿਰ ਕੇਲਿਆਂ ਦੇ ਪੱਤਿਆਂ ਨਾਲ ਢੱਕ ਦੇਣੇ ਆ। ਕੇਲਿਆਂ ਦੇ ਪੱਤੇ ਇੱਕ ਇਹੋ ਜਿਹੀ ਚੀਜ਼ ਆ, ਇਹ 'ਚ ਨਾਲੇ ਤੱਤ ਆ ਜੀ ਜਿਹੜੇ ਕਿ ਗੰਡੋਏ ਨੂੰ ਵੀ ਜ਼ਰੂਰੀ ਆ, ਤੇ ਜਦੋਂ ਉਹ ਸਾਰਾ ਹੀ ਗਲ ਸੜ ਕੇ ਗੋਹੇ ਦੇ ਵਿੱਚ ਘੁਲ ਮਿਲ ਜਾਂਦਾ ਵਾ, ਇਹ ਹੋਰ ਵੱਖਰਾ ਹੀ ਮਿਕਸਚਰ ਬਣਦਾ ਵਾ ਜਿਹੜਾ ਖੇਤੀ ਵਾਸਤੇ ਬਹੁਤ ਵਧੀਆ।
The summer news ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ। ਅੱਜ ਅਸੀਂ ਹਲਕਾ ਪੱਟੀ ਦੇ ਪਿੰਡ ਲੋਹਕਾ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਕਿਸਾਨ ਦੇ ਵੱਲੋਂ ਗੋਬਰ ਗੈਸ ਤੋਂ ਗੰਡੋਇਆਂ ਦੀ ਖੇਤੀ ਕੀਤੀ ਜਾ ਰਹੀ ਹੈ ਤੇ ਇਸ ਖੇਤੀ ਦੇ ਵਿੱਚ ਜਿਹੜਾ ਕਿਸਾਨ ਹੈ ਆਪਣੀ ਅੱਛੀ ਜ਼ਿੰਦਗੀ ਜਿਹੜਾ ਬਤੀਤ ਕਰ ਰਿਹਾ ਹੈ। ਕਮਾ ਆ ਮਤਲਬ ਕਿ ਖਰਚਾ ਘੱਟ ਹੈ, ਆਮਦਨ ਜਿਹੜੀ ਜ਼ਿਆਦਾ। ਸਾਡੇ ਨਾਲ ਕਿਸਾਨ ਮੌਜੂਦ ਹੈ। ਕਿਸਾਨ ਨੂੰ ਕਹਾਂਗੇ ਕਿ ਉਹ ਚੀਜ਼ਾਂ ਦਿਖਾਈਆਂ ਜਾਣ ਜਿਸ ਤੋਂ ਤੁਸੀਂ ਖੇਤੀ ਕਰਦੇ ਹੋ, ਕਿ ਇਹ ਉਹ ਪਲਾਟ ਹੈ ਜਿਸ ਦੇ ਵਿੱਚ ਕਿਸਾਨ ਗੋਬਰ ਗੈਸ ਦੇ ਗੋਬਰ ਦੇ ਵਿੱਚੋਂ ਖੇਤੀ ਕਰਦਾ ਹੈ ਅਤੇ ਕੇਲਿਆਂ ਦੇ ਪੱਤੇ ਪਾ ਕੇ ਜਿਹੜਾ ਸਾਨੂੰ ਖੁਰਾਕ ਦਿੰਦਾ ਹੈ ਤੇ ਜਿਹੜੀ ਵੱਡੀ ਆਮਦਨ ਦਾ ਜਿਹੜਾ ਸਾਧਨ ਹੈ ਕਿਸਾਨ ਦਾ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਮੈਂ ਕਿਸਾਨ ਨੂੰ ਬੇਨਤੀ ਕਰਾਂ ਕਿ ਤਸਵੀਰਾਂ ਵਿਖਾਉਣ ਗੰਡੋਇਆਂ ਦੀਆਂ, ਕਿਸ ਤਰ੍ਹਾਂ ਇਸ ਦੇ ਵਿੱਚ ਉਹ ਗੰਡੋਇਆਂ ਦੀ ਖੇਤੀ ਕਰਦਾ ਹੈ। ਇਹ ਉਹ ਗੋਬਰ ਹੈ ਜਿਸ ਦੇ ਵਿੱਚ ਗੰਡੋਏ ਰੱਖ ਕੇ ਕਿਸਾਨ ਆਪਣਾ ਘਰ ਦਾ ਜਿਹੜਾ ਵਧੀਆ ਆਮਦਨ ਦਾ ਸਰਕਲ ਜਿਹੜਾ ਚਲਾ ਰਿਹਾ। ਤੇ ਅੱਜ ਅੱਜ ਕੱਲ੍ਹ ਦੀ ਪੀੜ੍ਹੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਨੌਜਵਾਨ ਪੀੜ੍ਹੀ ਜਿਹੜੀ ਹੈ ਇਹਨਾਂ ਕੰਮਾਂ ਦੇ ਵਿੱਚ ਆ ਕੇ ਖੁਸ਼ ਨਹੀਂ ਰਹਿੰਦੀ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਤਰਸੇਮ ਸਿੰਘ ਆ, ਪਿੰਡ ਲੋਹਕਾ ਜੀ, ਜਿੱਥੇ ਆਪਣਾ ਇਹ ਫਾਰਮ ਆ, ਪੰਨੂ ਵਰਮੀ ਕੰਪੋਸਟ ਖਾਦ ਫਾਰਮ ਆ। ਤੁਹਾਡਾ ਧੰਨਵਾਦ ਹੈ, ਤੁਸੀਂ ਕੀਮਤੀ ਟਾਈਮ ਕੱਢ ਕੇ ਜਿਹੜਾ ਕਿ ਇੱਥੇ ਆਏ ਜੇ, ਤੇ ਕਿਉਂਕਿ ਇੱਕ ਇਹ ਵੀ ਤੁਹਾਡੀ ਸੇਵਾ ਹੀ ਆ ਜੀ, ਜੇ ਦੇਖਿਆ ਜਾਵੇ ਕਿ ਹਰ ਇੱਕ ਤਿੱਕਰ ਪਹੁੰਚੇ, ਕਿਉਂਕਿ ਕਈ ਜਿਹੜੇ ਨੌਜਵਾਨ ਆ ਕਿ ਕੰਮ ਕਰਨਾ ਚਾਹੁੰਦੇ ਆ, ਕੋਈ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲ ਰਿਹਾ ਕਿ ਕੀ ਕੀਤਾ ਜਾਵੇ। ਬਾਕੀ ਜੀ ਇੱਕ ਮੈਂ ਬੇਨਤੀ ਕਰਦਿਆਂ, ਹਰ ਇੱਕ ਇੰਟਰਵਿਊ 'ਚ ਮੈਂ ਬੇਨਤੀ ਉਹ ਕਰਦਾ ਵਾਂ ਕਿ ਭਾਜੀ ਤੁਸੀਂ ਸੰਗ ਸ਼ਰਮ ਨਾ ਰੱਖਿਆ ਜੇ ਕਿ ਲੋਕ ਕੀ ਕਹਿਣਗੇ। ਜਦੋਂ ਤੁਹਾਡੇ ਸਿਰ ਕਰਜ਼ਾ ਹੋਊਗਾ, ਤੁਸੀਂ ਸਲਫਾਗ ਜਾਂ ਖਾਂਦੇ ਜੇ ਜਾਂ ਤੁਸੀਂ ਆਪਣਾ ਖੁਦਕੁਸ਼ੀ ਕਰਦੇ ਜੇ, ਉਦੋਂ ਫਿਰ ਪਰਿਵਾਰ ਦਾ ਮਗਰੋਂ ਕੀ ਬਣੂਗਾ ਤੇ ਉਦੋਂ ਲੋਕ ਕੀ ਕਹਿਣਗੇ। ਤੁਸੀਂ ਇਹ ਨਾ ਵੇਖੋ, ਲੋਕਾਂ ਦੀ ਪਰਵਾਹ ਨਾ ਕਰੋ, ਤੁਸੀਂ ਆਪਣਾ ਕੰਮ ਕਰੋ ਮੇਰੇ ਵੀਰ। ਪੈਸਾ ਇਹ 'ਚ ਸਹਾਇਕ ਧੰਦਿਆਂ 'ਚ ਬਹੁਤ ਆ, ਬਹੁਤ ਆਮਦਨ ਆ। ਇੱਕ ਜਿਹੜਾ ਕਿ ਆਪਾਂ ਆਪਣੇ ਘਰੇ ਰਹਿੰਦੇ ਆ, ਪਰਿਵਾਰ ਦੇ ਵਿੱਚ ਰਹਿੰਦੇ ਆ, ਕਿ ਦੂਸਰਾ ਜਿਹੜਾ ਵਾ ਕਿ ਆਪਣੀ ਜੇਬ ਖਰਚਾ ਵੀ ਜਿਹੜਾ ਕਿ ਬਹੁਤ ਸੋਹਣਾ ਚੱਲਦਾ ਜੀ।
ਪੰਜਾਬ ਦੇ ਵਿੱਚ ਖੇਤੀ ਕਰਨ ਨੂੰ ਹੋਰ ਵੀ ਕਈ ਫਸਲਾਂ ਦੀ ਖੇਤੀ ਕੀਤੀ ਹੈ, ਲੇਕਿਨ ਗੰਡੋਇਆਂ ਦੀ ਖੇਤੀ ਕਿਉਂ ਕੀਤੀ ਤੁਸੀਂ?
ਇਹ ਜੀ ਇੱਕ ਤੇ ਘੱਟ ਜਗ੍ਹਾ ਦੇ ਵਿੱਚ ਹੁੰਦੀ ਆ, ਇੱਕ ਟਾਈਮ ਥੋੜ੍ਹਾ ਲੈਂਦੀ ਆ। ਇਹ ਜੀ ਨੱਬੇ ਦਿਨਾਂ ਦੇ ਵਿੱਚ ਜਿਹੜਾ ਵਾ ਕਿ ਇੱਕ ਬੈੱਡ ਬਣ ਕੇ ਤਿਆਰ ਹੋ ਜਾਂਦਾ ਵਾ। ਇਹਨੂੰ ਤਿਆਰ ਕਰਨ ਦਾ ਇਹੀ ਆ ਜੀ, ਪਹਿਲਾਂ ਅਸੀਂ ਗੋਹਾ ਲਿਆਣ ਕੇ ਸਾਈਡ 'ਤੇ ਰੱਖ ਲੈਣਾ ਵਾ, ਉਹਨੂੰ ਪਾਣੀ ਪਾਉਣਾ, ਉਹ 'ਚੋਂ ਮੀਥੇਨ ਗੈਸ ਕੱਢਣੀ ਆ ਕਿ ਜਿਹੜਾ ਗੋਹਾ ਠੰਡਾ ਹੋ ਜੇ। ਫਿਰ ਉਹਨੂੰ ਇੱਦਾਂ ਅਸੀਂ ਤਰਪਾਲ ਵਿਛਾ ਕੇ ਉੱਪਰ ਗੋਹਾ ਪਾ ਕੇ ਉਹਦੇ 'ਚ ਕੈਚੂਏ ਛੱਡ ਕੇ ਤੇ ਫਿਰ ਅਸੀਂ ਕੇਲਿਆਂ ਦੇ ਪੱਤਿਆਂ ਨਾਲ ਢੱਕ ਦੇਣੇ ਆ। ਕੇਲਿਆਂ ਦੇ ਪੱਤੇ ਇੱਕ ਇਹੋ ਜਿਹੀ ਚੀਜ਼ ਆ, ਇਹ 'ਚ ਨਾਲੇ ਤੱਤ ਆ ਜੀ ਜਿਹੜੇ ਕਿ ਗੰਡੋਏ ਨੂੰ ਵੀ ਜ਼ਰੂਰੀ ਆ, ਤੇ ਜਦੋਂ ਉਹ ਸਾਰਾ ਹੀ ਗਲ ਸੜ ਕੇ ਗੋਹੇ ਦੇ ਵਿੱਚ ਘੁਲ ਮਿਲ ਜਾਂਦਾ ਵਾ, ਇਹ ਹੋਰ ਵੱਖਰਾ ਹੀ ਮਿਕਸਚਰ ਬਣਦਾ ਵਾ ਜਿਹੜਾ ਖੇਤੀ ਵਾਸਤੇ ਬਹੁਤ ਵਧੀਆ ਲਾਹੇਵੰਦ।
ਇਹ ਜਿਹੜਾ ਤੁਸੀਂ ਗੰਡੋਇਆਂ ਦੀ ਖੇਤੀ ਦਾ ਕੰਮ ਸ਼ੁਰੂ ਕੀਤਾ ਹੈ, ਕਿੰਨੇ ਪੈਸਿਆਂ ਤੋਂ ਸ਼ੁਰੂ ਕੀਤਾ ਤੇ ਹੁਣ ਕਿੰਨੀ ਜਿਹੜੀ ਆਮਦਨ ਜਿਹੜੀ ਦੋ ਸਾਲਾਂ ਦੇ ਵਿੱਚ ਇਹ ਤੋਂ ਤੁਹਾਨੂੰ ਪ੍ਰਾਪਤ ਹੋਈ ਹੈ?
ਇਹ ਜੀ ਆਪਾਂ ਜੇ ਕੋਈ ਵੀ ਕੰਮ ਚਾਲੂ ਕਰਦੇ ਆ ਜੀ, ਉਹ ਦਸ ਲੱਖ ਤੋਂ ਉੱਪਰ ਹੀ ਪਲੱਸ ਹੀ ਲਾਵਾਂਗੇ ਤੇ ਫੇਰ ਹੋਣਾ ਵਾ। ਜਿਵੇਂ ਕਹਿੰਦੇ ਕਿ ਪਹਿਲਾਂ ਚੱਟੀ, ਫੇਰ ਹੱਟੀ ਤੇ ਫੇਰ ਖੱਟੀ। ਇਹਦੇ ਵਿੱਚ ਪਹਿਲੀ ਵਾਰ ਤੁਸੀਂ ਸਿਰਫ ਛੇ ਹਜ਼ਾਰ ਰੁਪਏ 'ਚ ਕੈਚੂਏ ਲੈਣੇ ਆ ਔਰ ਤੁਹਾਡਾ ਵੀਹ ਫੁੱਟ ਦਾ ਲੰਮਾ ਬੈੱਡ ਬਣ ਜਾਣਾ, ਚਾਰ ਫੁੱਟ ਚੌੜਾ। ਉਹਨੂੰ ਤਿੰਨਾਂ ਮਹੀਨਿਆਂ ਬਾਅਦ ਤੁਹਾਨੂੰ ਆਮਦਨ ਆਉਣੀ ਸ਼ੁਰੂ ਹੋ ਜਾਣੀ ਹੈ। ਫਿਰ ਤੁਸੀਂ ਤਿੰਨਾਂ ਤੋਂ ਜਿਹੜੇ ਆ ਕਿ ਤਿੰਨ ਇੱਕ ਬੈੱਡ ਤੋਂ ਤਿੰਨ ਬੈੱਡ ਹੋਰ ਬਣ ਜਾਣੇ ਆ, ਕਿਉਂਕਿ ਇਹ ਐਟੋਮੈਟਿਕ ਹੀ ਵਧੀ ਜਾਂਦੇ ਆ ਜੀ, ਇਹਨਾਂ ਦੀ ਜਨਸੰਖਿਆ ਵੱਧਦੀ ਜਾਂਦੀ ਆ। ਇਹਦੀ ਇੱਕ ਕਿੱਲੋ ਦੀ ਜਿਹੜੀ ਗਿਣਤੀ ਆ, ਚਾਰ ਸੌ ਰੁਪਏ ਦੇ ਵਿੱਚ ਅਸੀਂ ਜਿਹੜੀ ਆ ਕਿ ਬਾਰਾਂ ਸੌ ਪਲੱਸ ਦਿੰਨੇ ਆ, ਕਿਉਂਕਿ ਜਿੰਨੀ ਜ਼ਿਆਦਾ ਇਹਦੀ ਗਿਣਤੀ ਹੋਊਗੀ ਉਨਾ ਜ਼ਿਆਦਾ ਵਰਕ ਕਰਨਗੇ, ਜ਼ਿਆਦਾ ਕੰਮ ਕਰਨਗੇ।
ਇਹ ਗੰਡੋਇਆਂ ਦੀ ਖੇਤੀ ਤੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਤਿਆਰ ਕਰਦੇ ਹੋ ਜਾਂ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਆਪਣੀ ਸਿਹਤ ਦੇ ਲਈ ਚੰਗੀਆਂ ਹੁੰਦੀਆਂ ਨੇ?
ਇਹ ਜੀ ਵੇਖੋ, ਇੱਕ ਐਡੀ ਵਧੀਆ ਚੀਜ਼ ਆ। ਹੁਣ ਆਪਾਂ ਇੱਥੇ ਖੜੇ ਆ, ਇੱਥੇ ਮੱਖੀ ਬੜੀ ਇਹ ਤੋਂ ਘੱਟ ਆਉਂਦੀ, ਜਿਹੜਾ ਇਹ ਚੋਂ ਲਿਕੁਇਡ ਨਿਕਲਦਾ ਵਾ, ਜਿਹਨੂੰ ਆਪਾਂ ਵਰਮੀ ਵਾਸ਼ ਕਹਿੰਦੇ ਆ। ਮੱਛਰ ਵੀ ਘੱਟ ਆਉਂਦਾ ਜੀ। ਲੋਕ ਕਹਿੰਦੇ ਗੋਹਾ ਵਾ, ਪਰ ਸਾਡੇ ਇੱਥੇ ਘੱਟ ਆ, ਤੁਸੀਂ ਆਪ ਹੀ ਦੇਖ ਰਹੇ ਜੇ। ਕਿਉਂ? ਕਿਉਂਕਿ ਇਹ 'ਚੋਂ ਜਿਹੜੀ ਸਮੈਲ ਆਉਂਦੀ ਨਾ, ਉਹ ਕੁਝ ਆਪਾਂ ਨੂੰ ਨਹੀਂ ਆਉਂਦੀ, ਉਹ ਕੁਝ ਜਾਨਵਰਾਂ ਨੂੰ ਆਉਂਦੀ, ਜਿਹੜੇ ਇੱਥੇ ਮੱਖੀਆਂ ਵਗੈਰਾ ਘੱਟ ਆਉਂਦੀਆਂ ਵਾ। ਇਹਦੇ ਚੋਂ ਜੀ ਇੱਕ ਅਸੀਂ ਖਾਦ ਵੇਚਦੇ ਹਾਂ, ਦੂਜਾ ਅਸੀਂ ਇਹ 'ਚੋਂ ਕੈਚੂਏ ਵੇਚਦੇ ਹਾਂ ਗੰਡੋਏ, ਤੀਜਾ ਜਿਹੜਾ ਵਾ ਕਿ ਚੋਂ ਅਸੀਂ ਵਰਮੀ ਵਾਸ ਵੇਚਦੇ ਹਾਂ, ਜਿਹੜਾ ਕਿ ਇਹਦਾ ਪਸੀਨਾ ਹੁੰਦਾ ਵਾ।
ਜਿਸ ਤਰ੍ਹਾਂ ਤੁਸੀਂ ਵਰਮੀ ਮਾਸ ਦੀ ਗੱਲ ਕੀਤੀ, ਵਰਮੀ ਮਾਸ ਕਿਹੜੀ ਚੀਜ਼ ਹੈ ਤੇ ਕਿਹੜੇ ਕੰਮ ਦੇ ਵਿੱਚ ਜਿਹੜੀ ਉਹ ਇਸਤੇਮਾਲ ਕੀਤੀ ਜਾਂਦੀ ਹੈ?
ਉਹ ਜੀ ਆਪਾਂ ਵਰਮੀ ਵਾਸ ਨੂੰ ਜਿੱਦਾਂ ਕੈਨੀਆਂ ਲੱਗੀਆਂ ਤੁਸੀਂ ਵੇਖੀਆਂ ਹੀ ਆ, ਇਹਨੂੰ ਜਿਹੜਾ ਕਿ ਇੱਕ ਡਰਮ 'ਚ ਅਸੀਂ ਇਕੱਠਾ ਕਰ ਲੈਣਾ ਢੋਲ 'ਚ, ਉਹਦੇ ਵਿੱਚ ਥੋੜ੍ਹਾ ਜਿਹਾ ਕੁਝ ਚੀਜ਼ਾਂ ਅਸੀਂ ਹੋਰ ਐਡ ਕਰਨੀਆਂ ਵਾ ਇਹਦੀ ਤਾਕਤ ਵਧਾਉਣ ਲਈ। ਉੱਦਾਂ ਵੈਸੇ ਇਹ 'ਚ ਬਹੁਤ ਤਾਕਤ ਆ। ਉਹਦੇ ਵਿੱਚ ਅਸੀਂ ਕੁਝ ਗੁੜ, ਵੇਸਣ, ਨਿੰਮ ਦੇ ਪੱਤੇ, ਅੱਕ ਦੇ ਪੱਤੇ ਤੇ ਖੱਟੀ ਲੱਸੀ ਪਾ ਦੇਣੀ ਆ ਜੀ, ਫਿਰ ਉਹ ਮਹੀਨੇ ਡੇਢ ਮਹੀਨੇ ਦੇ ਵਿੱਚ ਉਹ ਸਪਰੇਅ ਤਿਆਰ ਹੋ ਜਾਂਦੀ ਆ। ਉਹਨੇ ਨਾਲ ਤੇ ਕੀਟਨਾਸ਼ਕ ਦਾ ਕੰਮ ਕਰਨਾ ਵਾ, ਨਾਲ ਉਹਨੇ ਤਾਕਤ ਵੀ ਦੇਣੀ ਆ।
ਜੇਕਰ ਗੱਲ ਕੀਤੀ ਜਾਵੇ ਪੱਤਿਆਂ ਦੀ, ਕੇਲਿਆਂ ਦੇ ਪੱਤਿਆਂ ਦੀ, ਤਾਂ ਲੋਕ ਅੱਜ ਕੱਲ੍ਹ ਮੰਨ ਲਓ ਕਿਤੇ ਪ੍ਰੋਗਰਾਮ ਹੁੰਦਾ ਹੈ ਤਾਂ ਕੇਲੇ ਲਾਉਂਦੇ ਨੇ, ਤਾਂ ਉਸਦੇ ਪੱਤੇ ਨੂੰ ਜ਼ਿਆਦਾ ਸਾੜ ਦਿੰਦੇ ਨੇ ਜਾਂ ਸੁੱਟਦੇ ਨੇ, ਤੁਸੀਂ ਤਾਂ ਇਸਤੇਮਾਲ ਕਰ ਰਹੇ ਹੋ, ਇਹਦੇ ਇਹਦੀ ਕੀ ਆ, ਇਹਦਾ ਫਰਕ ਪੈਂਦਾ ਇਹਦੇ ਵਿੱਚ?
ਜੀ, ਕਿਉਂਕਿ ਜੀ ਜਿੰਨਾ ਚਿਰ ਕਿਸੇ ਚੀਜ਼ ਨੂੰ ਦੀ ਆਪਾਂ ਨੂੰ ਜਾਣਕਾਰੀ ਨਹੀਂ ਨਾ ਜੀ, ਆਪਾਂ ਉਹਨਾਂ ਚਿਰ ਉਸ ਚੀਜ਼ ਤੋਂ ਵਾਂਝੇ ਤੇ ਆਪਾਂ ਉਹਦਾ ਫਾਇਦਾ ਲੈਣ ਦੀ ਬਜਾਏ ਆਪਾਂ ਉਹਦਾ ਨੁਕਸਾਨ ਕਰ ਦਿੰਦੇ ਹਾਂ। ਇਸ ਕਰਕੇ ਕੇਲਿਆਂ ਦੇ ਪੱਤੇ ਜਦੋਂ ਕਦੇ ਰਾਹ 'ਚ ਪਏ ਹੁੰਦੇ, ਮੈਂ ਕਿਸਾਨ ਵੀਰਾਂ ਨੂੰ ਆਖੂੰਗਾ ਕਿ ਜਿਹਦੀ ਲਾਗੇ ਪੈਲੀ ਆ ਉਹ ਚੁੱਕ ਕੇ ਵਿੱਚ ਸੁੱਟੋ, ਇਹ ਗਲ ਸੜ ਜਾਂਦੇ ਆ। ਇਹ ਜ਼ਮੀਨ ਵਾਸਤੇ ਬਹੁਤ ਲਾਹੇਵੰਦ ਆ, ਪੈਲੀ ਇਹਦੇ ਨਾਲ ਫੁੱਲਦੀ ਆ, ਇਹ 'ਚ ਇਹੋ ਜਿਹੀ ਚੀਜ਼ ਆ ਤੇ ਆਪਾਂ ਨੂੰ ਨਹੀਂ ਪਤਾ ਹੁੰਦਾ। ਤੁਸੀਂ ਅਖਬਾਰਾਂ 'ਚ ਵੀ ਇਹੋ ਜਿਹੀਆਂ ਆਉਂਦੀਆਂ ਕਹਾਣੀਆਂ, ਲੇਖ ਆਉਂਦੇ ਆ, ਤੁਸੀਂ ਪੜ੍ਹਿਆ ਕਰੋ। ਬਾਕੀ ਮੋਬਾਇਲ ਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ ਹੈਗੀਆਂ ਜੀ, ਤੁਸੀਂ ਸਾਡੇ ਨੰਬਰਾਂ 'ਤੇ ਕੰਟੈਕਟ ਕਰ ਲਿਆ ਕਰੋ, ਅਠਾਨਵੇਂ ਸੱਤ ਉਣਹੱਤਰ ਚੌਂਹਠ ਨੌ ਸੌ ਪੈਂਹਠ। ਅਸੀਂ ਇੱਕ ਆਪਣਾ YouTube channel ਵੀ ਬਣਾ ਰਹੇ ਹਾਂ, ਉਹਦਾ ਵੀ ਲਿੰਕ ਭੇਜਾਂਗੇ, ਉਹਦੇ ਉੱਤੇ ਅਸੀਂ ਜਿਹੜੀਆਂ ਇੱਦਾਂ ਦੀਆਂ ਦੇਸੀ ਜਿਹੜੀਆਂ ਜਾਣਕਾਰੀਆਂ ਵਾ ਉਹ ਪਾਇਆ ਕਰਾਂਗੇ। ਵੈਸੇ ਤਾਂ ਕਿਸਾਨਾਂ ਨੂੰ ਆਪ ਹੀ ਬੜਾ ਪਤਾ ਵਾ, ਕਿਉਂਕਿ ਅਸੀਂ ਬਜ਼ੁਰਗਾਂ ਕੋਲ ਬਹਿੰਦੇ ਨਹੀਂ ਆ ਤੇ ਚੰਗੀ ਚੀਜ਼ ਅਸੀਂ ਸਿੱਖਦੇ ਨਹੀਂ ਆ।
ਸਾਡੀ ਪੰਜਾਬ ਦੀ ਨੌਜਵਾਨ ਪੀੜ੍ਹੀ ਪੰਜਾਬ ਨੂੰ ਬੇਰੁਜ਼ਗਾਰ ਦਾ ਮੋਹਰਾ ਲਾ ਕੇ ਵਿਦੇਸ਼ਾਂ ਦੇ ਵੱਲ ਭੱਜ ਰਹੀ ਹੈ, ਕੀ ਸੰਦੇਸ਼ ਹੈ ਤੁਹਾਡਾ?
ਵੇਖੋ ਜੀ, ਉਹ ਸਮੇਂ ਦੇ ਹਾਲਾਤ ਵੀ ਆ ਤੇ ਕੁਝ ਸਾਡੀਆਂ ਆਪਦੀਆਂ ਵੀ ਸ਼ੌਂਕ ਅਸੀਂ ਜ਼ਿਆਦਾ ਲਾ ਲਏ ਆ। ਜਿਵੇਂ ਆਂਦੇ ਨਾ ਜੀ, ਆਮਦਨ ਘੱਟ ਤੇ ਖਰਚਾ ਜ਼ਿਆਦਾ ਵਾਲਾ ਕੰਮ ਕੁਝ ਆਪ ਕਰ ਲਿਆ। ਮੈਂ ਵੀ ਵੇਖੋ ਜੀ ਇੱਥੇ ਆ, ਬਹੁਤ ਸੋਹਣਾ, ਚਾਰ ਮੇਰੀਆਂ ਬੇਟੀਆਂ ਵਾ, ਇੱਕ ਛੋਟਾ ਬ੍ਰਦਰ ਮੇਰਾ ਮੰਜੇ ਤੇ ਆ ਪਰਮਾਨੈਂਟ ਵਾਸਤੇ, ਉਹਦਾ ਵੀ ਖਰਚਾ ਵਾ, ਬਹੁਤ ਸੋਹਣੀ ਆਮਦਨ ਆ ਜੀ, ਐ ਬਾਬੇ ਦੀ ਕਿਰਪਾ ਵਾ, ਮੌਜਾਂ ਹੀ ਮੌਜਾਂ।
ਬਿਲਕੁਲ ਜੀ, ਫਿਲਹਾਲ ਕਿਸਾਨ ਦਾ ਕਹਿਣਾ ਹੈ ਕਿ ਜੇਕਰ ਕੰਮ ਕਰਨ ਦੀ ਨੀਅਤ ਹੋਵੇ ਤਾਂ ਪੰਜਾਬ ਦੇ ਅੰਦਰ ਵੀ ਬਹੁਤ ਰੁਜ਼ਗਾਰ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਆਪਣਾ ਲੋਕ ਕੋਈ ਸਹਾਇਕ ਕੰਮ ਜਿਹੜਾ ਹੈ ਨਾਲ ਜ਼ਰੂਰ ਕਰਨ। The summer news ਲਈ ਤਰਨਤਾਰਨ ਤੋਂ ਦਰਸ਼ਨ ਸਿੰਘ।